ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਤਰੀਕ ਹੋ ਚੁੱਕੀ ਹੈ ਜੀ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ। Punjab ਦੇ ਵਿੱਚ ਦਿਨ ਦੇ ਵੇਲੇ ਤੇਜ਼ ਹਵਾ ਚੱਲੀ ਹੈ ਪੱਛਮ ਤੋਂ ਲਗਾਤਾਰ, ਬੱਦਲਵਾਈ ਸਿਸਟਮ ਵੀ ਬਣਿਆ ਹੋਇਆ ਸੀ ਤੇ ਇਸ ਸਮੇਂ ਵੀ ਅਗਰ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਕੀਤਾ ਜਾਵੇ ਤਾਂ Punjab ਦੇ ਉੱਤਰੀ ਹਿੱਸੇ ਦੇ ਵਿੱਚ ਹਜੇ ਵੀ ਬੱਦਲੀ ਸਿਸਟਮ ਦੇਖਣ ਨੂੰ ਮਿਲ ਰਿਹਾ, ਪਰ ਇਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਸਵੇਰ ਹੋਣ ਤੱਕ ਇਹ ਮੌਸਮ ਜਿਹੜਾ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ। ਅੱਜ ਸ਼ਾਮ ਦੀ ਗੱਲ ਕੀਤੀ ਜਾਵੇ, ਫਿਲਹਾਲ ਜਿਹੜੀ ਪੰਜ ਵਜੇ ਦੇ ਸਮੇਂ ਦੇ ਕਰੀਬ ਦੀ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਤਾਪਮਾਨ ਹੈ ਉਹ ਹੌਲੀ ਹੌਲੀ ਖਿਸਕਦਾ ਹੋਇਆ ਪੰਦਰਾਂ ਤੋਂ ਅਠਾਰਾਂ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ। ਕਾਫੀ ਠੰਡਾ ਮਾਹੌਲ ਫਿਲਹਾਲ ਬਣ ਚੁੱਕਿਆ ਹੈ, ਕਿਉਂਕਿ Punjab ਦੇ ਵਿੱਚ ਪਹਿਲਾਂ ਹੀ ਦੱਸ ਚੁੱਕੇ ਸੀ ਕਿ ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਦਿਖਾਈ ਦੇ ਰਿਹਾ ਤੇ ਜਿਸ ਦੇ ਨਾਲ Punjab ਦੇ ਵਿੱਚ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਰਾਤ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਪੱਖ ਤੋਂ ਮੌਸਮ ਓਵਰਆਲ ਠੀਕ ਹੈ। ਬੱਦਲੀ ਸਿਸਟਮ ਬੇਸ਼ੱਕ ਹੈ, ਪਰ ਇਹ ਮੌਸਮ ਹੌਲੀ ਹੌਲੀ ਕਲੀਅਰ ਹੁੰਦਾ ਜਾਪਦਾ ਦਿਖਾਈ ਦੇ ਰਿਹਾ ਤੇ ਇਸ ਦੇ ਨਾਲ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਰਾਤ ਦੇ ਸਮੇਂ ਤਾਪਮਾਨ ਗਿਰ ਕੇ ਦੋ, ਤਿੰਨ, ਚਾਰ ਡਿਗਰੀ ਤੱਕ ਹੀ ਰਹਿਣਗੇ। ਇਸ ਤੋਂ ਨੇੜੇ ਤੇੜੇ ਹੀ ਤਾਪਮਾਨ ਪੂਰੇ Punjab ਵਿੱਚ ਦੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੈ, ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ, ਪਰ ਸਵੇਰ ਦੇ ਵੇਲੇ ਸਾਨੂੰ ਧੁੰਦ ਦੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਅੱਧ ਰਾਤ ਦੇ ਵਿਚਕਾਰ ਸਾਨੂੰ ਫਿਰ ਤੋਂ ਪੱਛਮੀ ਹਵਾ ਤੋਂ ਬਦਲ ਕੇ ਪੂਰਬੀ ਹਵਾ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ ਤੇ Punjab ਦੇ ਵਿੱਚ ਉੱਨੀ ਤਰੀਕ ਤੱਕ ਦੁਬਾਰਾ ਤੋਂ ਧੁੰਦ ਅਤੇ ਫੌਗ ਦੇ ਅਲਰਟ ਜਾਰੀ ਹੋ ਚੁੱਕੇ ਨੇ। ਨਾਲ ਦੀ ਨਾਲ ਸ਼ੀਤ ਲਹਿਰ ਯਾਨੀ ਕਿ ਕੋਲਡ ਵੇਵ ਦੇ ਵੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਕਰਕੇ ਪਰਹੇਜ਼ ਰੱਖੋ ਆਪਣਾ। ਪਾਣੀ ਵਗੈਰਾ ਲਗਾਉਣਾ ਹੈ ਤੁਸੀਂ ਕਣਕ ਨੂੰ ਬੇਝਿਜਕ ਲਗਾ ਸਕਦੇ ਹੋ, ਖਾਦ ਵਗੈਰਾ ਦੇਣੀ ਹੈ, ਸਪਰੇਅ ਕਰਨੀ ਹੈ ਤਾਂ ਮੌਸਮ ਠੀਕ ਹੈ, ਉਸ ਦੇ ਅਨੁਕੂਲ ਮੌਸਮ ਬਣਿਆ ਹੋਇਆ ਹੈ। ਪਰ ਅਗਰ ਗੱਲ ਕੀਤੀ ਜਾਵੇ ਮੌਸਮ ਦੇ ਵਿੱਚ ਕਿਸੇ ਹੋਰ ਤਰੀਕੇ ਦੀ ਚੇਂਜ ਦੀ ਤਾਂ ਕੋਈ ਵੀ ਚੇਂਜ ਨਹੀਂ ਹੈ, ਮੌਸਮ ਠੀਕ ਠਾਕ ਬਣਿਆ ਰਹੇਗਾ। ਬਾਕੀ ਜੋ ਵੀ ਅਪਡੇਟ ਹੋਵੇਗੀ ਚੈਨਲ ਤੇ ਉੱਪਰ ਵੀਡੀਓ ਜਲਦ ਆਵੇਗੀ। ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। YouTube ਵਾਲੇ ਫਾਰਮਰ ਤੇ ਅਸੀਂ ਅਜਿਹੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਬਣੇ ਰਹੋ ਚੈਨਲ ਵੈਦਰ ਦੇ ਰਿਪੋਰਟ ਦੇ ਲਈ YouTube ਵਾਲੇ ਫਾਰਮਰ ਤੇ। ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।